ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਸ ਲਈ ਇੱਕ ਪੈਕ ਤਿਆਰ ਕਰ ਰਹੇ ਸੀਗੇ। ਹਾਂਜੀ, ਉਹਦੇ ਲਈ ਆਪਾਂ ਨਾ ਪਹਿਲਾਂ ਬਦਾਮਾਂ ਨੂੰ 5 ਤੋਂ 6 ਬਦਾਮ ਲੈ ਕੇ ਆਪਾਂ ਅੱਧਾ ਗਲਾਸ ਪਾਣੀ ਦਾ ਲੈ ਕੇ ਉਹਦੇ ਵਿੱਚ ਭਿਉਂ ਦੇਵਾਂਗੇ ਤੇ ਉਸ ਤੋਂ ਬਾਅਦ ਚਾਵਲ ਪਾਵਾਂਗੇ ਇਹਦੇ ਵਿੱਚ 2 ਮੁੱਠੀਆਂ। ਹਾਂਜੀ, ਤੇ ਇਹਨੂੰ ਵੀ ਆਪਾਂ ਭਿਉਂ ਦੇਵਾਂਗੇ। ਇਹਨਾਂ ਨੂੰ ਨਾ ਆਪਾਂ ਮਤਲਬ ਕਿ ਵੀ 5 ਤੋਂ 4 ਘੰਟੇ ਰੱਖਾਂਗੇ ਭਿਉਂ ਕੇ। ਹਾਂਜੀ, ਬਦਾਮਾਂ ਨੂੰ ਤੇ ਚਾਵਲਾਂ ਨੂੰ। ਹਾਂਜੀ, ਤੇ ਤੁਸੀਂ ਚਾਹੋ ਤਾਂ ਤੁਸੀਂ ਪੂਰਾ ਪਾਣੀ ਵੀ ਲੈ ਸਕਦੇ ਹੋਗੇ ਵੀ, ਮਤਲਬ ਕਿ ਉਸ ਤੋਂ ਬਾਅਦ ਪਾਣੀ ਕੱਢ ਦਿਓ, ਕਿਉਂਕਿ ਜਿੰਨਾ ਕੁ ਬਸ ਜਿੰਨੇ ਕੁ 'ਚ ਭਿੱਜ ਜਾਣ ਓਨਾ ਕੁ ਪਾਣੀ ਲਵਾਂਗੇ ਆਪਾਂ, ਉਸ ਤੋਂ ਜ਼ਿਆਦਾ ਪਾਣੀ ਨਹੀਂ ਲੈਂਦੇਗੇ। ਤੇ ਹਾਂਜੀ, ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ ਤੇ ਜਦੋਂ 4 ਤੋਂ 5 ਘੰਟੇ ਹੋ ਜਾਣਗੇ, ਉਸ ਤੋਂ ਬਾਅਦ ਇਹਨੂੰ ਆਪਾਂ ਦੁਬਾਰਾ ਦੇਖਾਂਗੇ। ਹਾਂਜੀ, ਹੁਣ 4 ਤੋਂ 5 ਘੰਟੇ ਹੋ ਗਏ ਸੀ ਆਪਣੇ ਚੌਲਾਂ ਨੂੰ। ਤੇ ਕੁਛ ਕੁ ਮੈਂ ਨਾ ਪਹਿਲਾਂ ਬਦਾਮ ਛਿੱਲਤੇ ਸੀਗੇ, ਫਿਰ ਮੈਂ ਸੋਚਿਆ ਵੀ ਹੈ ਨਾ ਵੀ ਵੀਡੀਓ ਬਣਾਉਣੀ ਆ ਹਾਲੇ, ਫਿਰ ਮੈਂ ਦੁਬਾਰਾ ਕੁਛ ਛੱਡ ਤੇ। ਹਾਂਜੀ, ਫਿਰ ਉਸ ਤੋਂ ਬਾਅਦ ਆਪਾਂ ਬਦਾਮਾਂ ਦਾ ਛਿਲਕਾ ਉਤਾਰ ਲਵਾਂਗੇ ਤੇ ਸਾਰੇ ਬਦਾਮਾਂ ਦਾ ਛਿਲਕਾ ਉਤਾਰ ਕੇ ਇੰਨਾ ਕੁ ਪਾਣੀ ਰੱਖਾਂਗੇ ਆਪਾਂ ਵਿੱਚ, ਬਾਕੀ ਪਾਣੀ ਸੁੱਟ ਦਿਆਂਗੇ, ਡੋਲ੍ਹ ਦਿਆਂਗੇ ਵੀ। ਹਾਂਜੀ, ਤੇ ਇਹਨੂੰ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਲਵਾਂਗੇ। ਚਾਵਲਾਂ ਨੂੰ ਤੇ ਬਦਾਮਾਂ ਨੂੰ, ਇਹਨਾਂ ਦਾ ਇੱਕ ਪੇਸਟ ਤਿਆਰ ਕਰਾਂਗੇ। ਹਾਂਜੀ, ਇੰਨਾ ਪੂਰਾ ਬਰੀਕ ਬਣ ਜੂ। ਵੈਸੇ ਤਾਂ ਥੋੜ੍ਹੇ ਥੋੜ੍ਹੇ ਇਹਦੇ ਵਿੱਚ ਨਾ ਦਾਣੇ ਜਿਹੇ ਰਹਿ ਜਾਣਗੇ ਚੌਲਾਂ ਦੇ, ਬਾਕੀ ਸਾਰਾ ਬਰੀਕ ਹੋ ਜੂਗਾ। ਹਾਂਜੀ, ਉਸ ਤੋਂ ਬਾਅਦ ਆਪਾਂ ਇਹਨੂੰ ਪੀਸ ਲਵਾਂਗੇ ਪੂਰਾ ਵਧੀਆ। ਤੇ ਪੀਸਣ ਤੋਂ ਬਾਅਦ ਜਦੋਂ ਆਪਾਂ ਨੂੰ ਐਂ ਲੱਗੇ ਵੀ ਹਾਂ ਹੁਣ ਪੀਸੇ ਗਏ, ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ। ਮਤਲਬ ਕਿ ਜੋ ਆਪਾਂ ਪੇਸਟ ਮਿਕਸੀ 'ਚ ਤਿਆਰ ਕਰ ਰਹੇ ਹਾਂ ਚੌਲਾਂ ਦੇ ਤੇ ਬਦਾਮਾਂ ਦਾ, ਉਹਨੂੰ। ਹਾਂਜੀ, ਤੇ ਤੁਸੀਂ ਦੇਖੋ ਹੈ ਨਾ, ਜਮਾ ਪੂਰਾ ਵਧੀਆ ਕਰੀਮੀ ਤਰ੍ਹਾਂ ਬਣ ਗਿਆ, ਪੂਰਾ ਵਧੀਆ ਚੌਲਾਂ ਦੇ ਤੇ ਬਦਾਮਾਂ ਦਾ ਪੇਸਟ। ਜੋ ਢੱਕਣ ਦੇ ਵਿੱਚ ਲੱਗਿਆ ਹੋਇਆ ਉਹ ਆਪਾਂ ਵਿੱਚ ਇਹਦੇ ਕੱਢ ਰਹੇ ਹਾਂਗੇ। ਹਾਂਜੀ, ਉਹਦੇ ਵਿੱਚ ਉਸ ਤੋਂ ਬਾਅਦ ਆਪਾਂ ਇਹਨੂੰ ਨਾ ਇੱਕ ਭਾਂਡੇ ਵਿੱਚ, ਕੌਲੀ ਵਿੱਚ ਕੱਢ ਲਵਾਂਗੇ। ਇਹਦੇ ਨਾਲ ਨਾ ਆਪਣਾ ਫੇਸ ਦਾ ਨਾਲੇ ਤਾਂ ਰੰਗਤ ਨਿਖਰਦੀ ਆ, ਨਾਲੇ ਆਪਣੀ ਫੇਸ ਤਰੋ ਤਾਜ਼ਾ ਹੋ ਜਾਂਦੀ ਆ। ਜਿਹੜੀ ਆਪਣੀ ਡੱਲ ਪਈ ਹੁੰਦੀ ਆ ਨਾ ਸਕਿੰਨ, ਉਹ ਵਧੀਆ ਫਰੈਸ਼ ਹੋ ਜਾਂਦੀ ਆ। ਤੇ ਜਿਹੜੇ ਆਪਾਂ ਵਿਟਾਮਿਨ ਈ ਦੇ ਕੈਪਸੂਲ ਪਾ ਰਹੇ ਹਾਂ, ਇਹਦੇ ਨਾਲ ਨਾ ਆਪਣੇ ਮਤਲਬ ਕਿ ਜੋ ਸਕਿੰਨ ਡੈਮੇਜ ਹੋਈ ਹੁੰਦੀ ਹੈ ਤੇ ਇੱਕ ਥੋੜ੍ਹੀ ਜਿਹੀ ਢਿੱਲੀ ਹੋ ਜਾਂਦੀ ਹੈ ਆਪਣੀ ਸਕਿੰਨ ਵੀ, ਮਤਲਬ ਕਿ ਉਹ ਟਾਈਟ ਕਰਦਾ ਹੈ ਸਕਿੰਨ ਵਿਟਾਮਿਨ ਈ ਦੇ ਕੈਪਸੂਲ। ਤੇ ਇਹਦੇ ਵਿੱਚ ਆਪਾਂ 2 ਵਿਟਾਮਿਨ ਈ ਦੇ ਕੈਪਸੂਲ ਪਾਵਾਂਗੇ।
ਪਹਿਲਾਂ ਆਪਾਂ ਬਦਾਮ ਅਤੇ ਚੌਲਾਂ ਦਾ ਪੇਸਟ ਬਣਾਇਆ 5 ਤੋਂ 4 ਘੰਟੇ ਭਿਉਂ ਕੇ, ਫਿਰ ਉਸ ਤੋਂ ਬਾਅਦ ਪੇਸਟ ਬਣਾ ਕੇ ਫਿਰ ਇਹਦੇ ਵਿੱਚ 2 ਵਿਟਾਮਿਨ ਈ ਦੇ ਕੈਪਸੂਲ ਰਲਾ ਲਵਾਂਗੇ। ਇਹਦੇ ਨਾਲ ਆਪਣੀ ਸਕਿਨ ਨਾਲੇ ਟਾਈਟ ਹੁੰਦੀ ਹੈ, ਨਾਲੇ ਆਪਣੀ ਸਕਿਨ ਨਾ ਵਧੀਆ ਸਾਫ਼ ਹੋ ਜਾਂਦੀ ਹੈ, ਤਰੋ ਤਾਜ਼ਾ ਰਹਿੰਦੀ ਹੈਗੀ। ਹਾਂਜੀ, ਜਿਹੜਾ ਆਪਾਂ ਚੌਲਾਂ ਦਾ ਪੇਸਟ ਬਣਾ ਰਹੇ ਹਾਂ, ਉਹਦੇ ਨਾਲ ਆਪਣੀ ਰੰਗਤ ਨਿਖਰਦੀ ਹੈ ਫੇਸ ਦੀ। ਹਾਂਜੀ, ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਆਪਾਂ ਰਲਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਐਲੋਵੇਰਾ ਜੈਲ ਦਾ ਚਮਚ ਪਾਵਾਂਗੇ। ਤੁਸੀਂ ਮਾਰਕੀਟ ਵਾਲੀ ਐਲੋਵੇਰਾ ਲਿਓ, ਕਿਉਂਕਿ ਆਪਾਂ ਕੁਛ ਦਿਨਾਂ ਵਾਸਤੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਜੇ ਆਪਾਂ ਨਾ ਘਰ ਵਾਲੀ ਐਲੋਵੇਰਾ ਲੈ ਲਵਾਂਗੇ, ਫਿਰ ਉਹ ਸਟੋਰ ਕਰਕੇ ਨਹੀਂ ਰੱਖ ਸਕਦੇ ਗੇ ਆਪਾਂ। ਹਾਂਜੀ, ਇਸ ਕਰਕੇ ਤੁਸੀਂ ਮਾਰਕੀਟ ਵਾਲੀ ਐਲੋਵੇਰਾ ਜੈਲ ਲਿਓ। ਹਾਂਜੀ, ਐਲੋਵੇਰਾ ਜੈਲ ਵੀ ਆਪਣੇ ਫੇਸ ਵਾਸਤੇ ਵਧੀਆ ਹੁੰਦੀ ਆ, ਹੈ ਨਾ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਵੀ ਆਪਾਂ ਪੂਰੀ ਤਰ੍ਹਾਂ ਚਮਚ ਨਾਲ ਫੈਂਟ ਲਵਾਂਗੇ, ਰਲਾ ਲਵਾਂਗੇ। ਹਾਂਜੀ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਗੁਲਾਬ ਜਲ, ਰੋਜ਼ ਵਾਟਰ ਉਹਦਾ ਪਾਵਾਂਗੇ। ਹਾਂਜੀ, ਇਹ ਵੀ ਆਪਣੇ ਫੇਸ ਲਈ ਵਧੀਆ ਹੁੰਦਾ ਹੈਗਾ, ਆਪਣਾ ਫੇਸ ਸਾਫ਼ ਰਹਿੰਦਾ ਹੈਗਾ, ਉੱਦਾਂ ਦਾ ਉੱਦਾਂ ਰਹਿੰਦਾ ਹੈਗਾ। ਆਪਣੀ ਜਿਹੜੀ ਡਲ ਸਕਿਨ ਹੁੰਦੀ ਹੈ, ਉਹ ਵੀ ਵਧੀਆ ਫਰੈਸ਼ ਫਰੈਸ਼ ਹੋ ਜਾਂਦੀ ਹੈ ਆਪਣੀ ਸਕਿਨ, ਅਤੇ ਰੰਗਤ 'ਚ ਵੀ ਨਿਖਾਰ ਆਉਂਦਾ ਗਾ। ਅਤੇ ਆਪਣੀ ਸਕਿਨ ਜੋ ਥੋੜ੍ਹੇ ਆਪਣਾ ਲੂਜ਼ ਹੋ ਜਾਂਦੀ ਹੈ, ਢਿੱਲੀ ਪੈ ਜਾਂਦੀ ਹੈ ਫੇਸ ਦੀ ਸਕਿਨ, ਹਾਂਜੀ, ਉਹ ਵੀ ਟਾਈਟ ਹੋ ਜਾਂਦੀ ਹੈਗੀ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਇੱਕ ਸ਼ੀਸ਼ੀ ਵਿੱਚ ਕੱਢ ਲਵਾਂਗੇ ਅਤੇ ਇਹਨੂੰ ਆਪਾਂ ਨਾ 7 ਦਿਨਾਂ ਲਈ ਸਟੋਰ ਕਰਕੇ ਰੱਖ ਸਕਦੇ ਹਾਂ, ਪਰ ਤੁਸੀਂ ਨਾ ਫਰਿੱਜ ਵਿੱਚ ਰੱਖ ਦਿਓ ਇਹਨੂੰ। ਹਾਂਜੀ, ਅਤੇ ਜਦੋਂ ਆਪਾਂ ਇਹਨੂੰ ਇੱਕ ਵੀ ਮਤਲਬ ਕਿ ਭਾਂਡੇ ਵਿੱਚ ਕੱਢ ਕੇ ਸਾਂਭ ਕੇ ਰੱਖ ਦਿਆਂਗੇ, ਅਤੇ ਇਹਨੂੰ ਆਪਾਂ ਡੇਲੀ ਨਹੀਂ ਯੂਜ਼ ਕਰਨਾ, ਜਿਵੇਂ ਕਿ ਇੱਕ ਅੱਜ ਕਰ ਲਿਆ, ਇੱਕ ਦਿਨ ਦਾ ਗੈਪ ਪਾ ਕੇ ਤੀਸਰੇ ਦਿਨ ਫੇਰ ਯੂਜ਼ ਕਰ ਲਿਆ। ਇਹਦੀ ਆਪਾਂ ਮਸਾਜ ਕਰਾਂਗੇ ਆਪਣੇ ਫੇਸ 'ਤੇ ਪੂਰੀ। ਹਾਂਜੀ, ਹੁਣ ਆਪਾਂ ਦੇਖੋ ਤੁਸੀਂ ਸ਼ੀਸ਼ੀ ਵਿੱਚ ਇਹਨੂੰ ਕੱਢ ਲਿਆ, ਇਹਨੂੰ ਆਪਾਂ ਫਰਿੱਜ ਵਿੱਚ ਸਟੋਰ ਕਰਕੇ ਰੱਖ ਦੇਵਾਂਗੇ ਅਤੇ ਆਪਾਂ ਵੀ ਮਤਲਬ ਕਿ 5 ਤੋਂ 7 ਦਿਨਾਂ ਲਈ ਰੱਖਾਂਗੇ। ਅਤੇ ਬਾਕੀ ਜੋ ਆਪਣੇ ਵਿੱਚ ਕੌਲੀ ਵਿੱਚ ਸੀਗੀ, ਉਹਨੂੰ ਆਪਾਂ ਆਪਣੇ ਫੇਸ 'ਤੇ ਮਸਾਜ ਕਰਕੇ ਕਰਾਂਗੇ। ਮੈਂ ਤੁਹਾਨੂੰ ਮਸਾਜ ਕਰਕੇ ਦਿਖਾਉਣੀ ਆਪਣੇ ਫੇਸ 'ਤੇ। ਇਹਨੂੰ 5 ਮਿੰਟਾਂ ਲਈ ਆਪਣੇ ਫੇਸ 'ਤੇ ਪੂਰਾ ਮਸਾਜ ਕਰੋ। 5 ਮਿੰਟ ਮਸਾਜ ਕਰਨ ਤੋਂ ਬਾਅਦ 2-3 ਮਿੰਟ ਇੱਦਾਂ ਹੀ ਰਹਿਣ ਦਿਓ ਅਤੇ ਉਸ ਤੋਂ ਬਾਅਦ ਆਪਣਾ ਫੇਸ ਆਪਾਂ ਠੰਡੇ ਪਾਣੀ ਨਾਲ ਵਾਸ਼ ਕਰ ਲਵਾਂਗੇ। ਤੁਸੀਂ ਨਾ ਜਦੋਂ ਇੱਕ ਵਾਰ ਇਹਨੂੰ ਟਰਾਈ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਤੁਹਾਨੂੰ ਆਪਦੀ ਸਕਿਨ ਟਾਈਟ ਵੀ ਲੱਗੂਗੀ ਅਤੇ ਬਰਾਈਟਨੈਸ ਵੀ ਲੱਗੂਗੀ ਪੂਰੀ ਆਪਣੀ ਸਕਿਨ 'ਤੇ, ਅਤੇ ਗਲੋ ਵੀ ਆਊਗਾ ਆਪਦੀ ਸਕਿਨ 'ਤੇ ਪੂਰਾ। ਹਾਂਜੀ, ਨਾ ਹੀ ਇਹਦੇ ਨਾਲ ਆਪਣੀ ਆਇਲੀ ਸਕਿਨ ਹੁੰਦੀ ਆ, ਨਾ ਹੀ ਆਪਣੀ ਇਹਦੇ ਨਾਲ ਮਤਲਬ ਕਿ ਡਰਾਈਨੈਸ ਹੁੰਦੀ ਆ ਪੂਰੀ। ਇਹਦੇ ਨਾਲ ਨਾ ਆਪਣੀ ਸਕਿਨ ਪੂਰੀ ਵਧੀਆ ਰਹਿੰਦੀ ਹੈਗੀ। ਹਾਂਜੀ, ਤੇ ਪੂਰਾ ਨਾਲੇ ਤਾਂ ਆਪਣੀ ਸਕਿਨ ਜਦੋਂ ਆਪਾਂ ਆਪਣਾ ਹੱਥ ਨਾਲ ਦੇਖਦੇ ਨਾ ਆਪਣੇ ਫੇਸ ਨੂੰ ਛੂਹ ਕੇ, ਉਦੋਂ ਟਾਈਟ ਵੀ ਮਹਿਸੂਸ ਹੁੰਦਾ ਆਪਣੀ ਸਕਿਨ ਆਪ ਨੂੰ ਤੇ ਨਾਲੇ ਪੂਰੀ ਗਲੋ ਆਉਂਦਾ ਆਪਣੀ ਸਕਿਨ 'ਤੇ। ਹਾਂਜੀ, ਜੋ ਆਪਣੀ ਸਕਿਨ ਡਲ ਪੈ ਜਾਂਦੀ ਆ ਹੈ ਨਾ, ਆਹ ਹੁਣ ਜਿਵੇਂ ਮੌਸਮ ਧੁੱਪ ਨਾਲ ਪੈ ਜਾਂਦੀ ਹੈਗੀ, ਤੇ ਉਸ ਤੋਂ ਬਾਅਦ ਇਹਦੇ ਨਾਲ ਨਾ ਆਪਣੀ ਸਕਿਨ ਦਾ ਪੂਰਾ ਨਿਖਾਰ ਆਉਂਦਾ ਹੈਗਾ, ਫੇਸ ਸਾਫ਼ ਸਾਫ਼ ਹੋ ਜਾਂਦਾ ਹੈਗਾ। ਹਾਂਜੀ, ਇਹਨੂੰ ਆਪਾਂ ਹਲਕੇ ਹੱਥਾਂ ਨਾਲ ਮਸਾਜ ਕਰਿਓ, ਜ਼ਿਆਦਾ ਰਗੜੇ ਵੀ, ਮਤਲਬ ਕਿ ਥੋੜ੍ਹਾ ਜਿਹਾ ਟਾਈਟ ਹੱਥਾਂ ਨਾਲ ਨਹੀਂ, ਹਲਕੀ ਹਲਕੀ ਮਸਾਜ ਕਰਾਂਗੇ ਹੱਥਾਂ 'ਤੇ, ਹੱਥਾਂ ਨਾਲ ਆਪਣੇ ਨਾਲ ਫੇਸ 'ਤੇ। ਹਾਂਜੀ, ਮਸਾਜ ਕਰਨ ਤੋਂ ਬਾਅਦ ਆਪਾਂ 2 ਤੋਂ 3 ਮਿੰਟ ਇੱਦਾਂ ਹੀ ਰਹਿਣ ਦੇਵਾਂਗੇ ਆਪਣਾ ਫੇਸ। ਉਸ ਤੋਂ ਬਾਅਦ ਆਪਾਂ ਠੰਡੇ ਪਾਣੀ ਨਾਲ ਵਾਸ਼ ਕਰ ਲਵਾਂਗੇ ਆਪਣੇ ਫੇਸ ਨੂੰ। ਹਾਂਜੀ, ਉਸ ਤੋਂ ਬਾਅਦ ਨਾ ਇਹਨੂੰ ਵੀ ਮਤਲਬ ਕਿ ਜਦੋਂ ਆਪਾਂ ਕਿਸੇ ਕੱਪੜੇ ਨਾਲ ਸਾਫ਼ ਕਰ ਰਹੇ ਹਾਂ, ਇੱਕ ਕਾਟਨ ਦਾ ਕੱਪੜਾ ਹੀ ਲਿਓ ਤੁਸੀਂ, ਤੇ ਇਹਨੂੰ ਆਪਾਂ ਐਵੇਂ ਟੈਪ ਟੈਪ ਕਰਕੇ ਸਾਫ਼ ਫੇਸ ਨੂੰ ਸਾਫ਼ ਕਰਾਂਗੇ, ਸੁਕਾਵਾਂਗੇ। ਤੇ ਦੂਸਰੂ ਨਹੀਂ ਆਪਾਂ ਮਤਲਬ ਕਿ ਟਾਵਲ ਨਾਲ ਨਾ ਪੂੰਝੋ ਤੁਸੀਂ, ਇੱਕ ਕਾਟਨ ਦਾ ਕੱਪੜਾ ਲਿਓ। ਤੇ ਆਪਣੀ ਨਾ ਫੇਸ 'ਤੇ ਪੂਰੀ ਤਾਜ਼ਗੀ ਮਹਿਸੂਸ ਹੁੰਦੀ ਹੈਗੀ ਤੇ ਗਲੋ ਵੀ ਆਉਂਦੀ ਹੈ ਫੇਸ 'ਤੇ ਪੂਰੀ, ਤੇ ਟਾਈਟ ਵੀ ਮਹਿਸੂਸ ਹੁੰਦਾ ਹੈਗਾ।
ਹਾਂਜੀ, ਇਹਨੂੰ ਨਾ ਫਰਿੱਜ 'ਚ ਹੀ ਰੱਖਿਓ ਕਰੀਮ ਨੂੰ, ਜਦੋਂ ਆਪਾਂ ਸਟੋਰ ਕਰਕੇ ਰੱਖਦੇ ਹਾਂ, ਇਹਨੂੰ ਫਰਿੱਜ ਦੇ ਵਿੱਚ ਹੀ ਰੱਖਿਓ ਤੁਸੀਂ। ਤੇ 7 ਕੁ ਦਿਨਾਂ ਦੀ ਬਣਾਇਓ, ਬਾਹਲੀ ਨਾ ਬਣਾਇਓ। ਹਾਂਜੀ, ਉਮੀਦ ਕਰਦੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰ ਦਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਤਾਂ ਆਪਣੇ ਸਬਸਕ੍ਰਾਈਬ ਪੂਰੇ ਹੋ ਗਏ। ਇਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਤੇ ਸਤਿ ਸ਼੍ਰੀ ਅਕਾਲ ਜੀ।